ਅੱਜ ਸਾਡੀ ਟੀਮ ਨੇ ਆਹ ਵੀਡੀਓ ਭੇਜ ਕੇ ਹੋਰ ਚਿੰਤਾ ਖੜੀ ਕਰ ਦਿੱਤੀ, ਕਿਉਂਕਿ ਇੱਕ ਜਦੋਂ ਸਵਾ ਲੱਖ ਕਿਊਸਕ ਪਾਣੀ ਸੀਗਾ ਬਿਆਸ ਦੇ ਵਿੱਚ ਤਾਂ ਬੰਨ ਟੁੱਟ ਗਏ ਸੀਗੇ। ਅੱਜ ਕਹਿੰਦੇ ਵੀ ਪਚੱਤਰ ਹਜ਼ਾਰ ਕਿਊਸਕ ਪਾਣੀ ਹੋਰ ਛੱਡਿਆ ਗਿਆ, ਇੱਕ ਲੱਖ ਪਚੱਤਰ ਹਜ਼ਾਰ ਕਿਊਸਕ ਪਾਣੀ ਹੋ ਗਿਆ, ਹਜੇ ਪੱਚੀ ਹਜ਼ਾਰ ਹੋਰ ਛੱਡਣਾ, ਦੋ ਲੱਖ ਕਿਊਸਕ ਪਾਣੀ ਹੋਊਗਾ। ਭਰਾਵੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਨੇੜੇ ਲੱਗਦੇ ਦਰਿਆ ਦੇ ਜਿਹੜੇ ਪਿੰਡ ਹੈ ਉਹਨਾਂ ਤੱਕਰ ਪਹੁੰਚਾ ਦਿਓ ਇਹ ਵੀਡੀਓ। ਵੈਸੇ ਤਾਂ ਗੌਰਮੈਂਟ ਵੀ ਅਨਾਉਂਸਮੈਂਟ ਕਰ ਰਹੀ ਹੈ, ਪਰ ਕਈ ਪਿੰਡ ਇਹੋ ਜਿਹੇ ਜਿਨ੍ਹਾਂ ਵਿੱਚ ਅਨਾਉਂਸਮੈਂਟ ਨਹੀਂ ਹੋਈ, ਆਪਾਂ ਉਹਨਾਂ ਤੱਕਰ ਵੀਡੀਓ ਭੇਜ ਦਈਏ। ਭਰਾਵੋ, ਆਪਦੇ ਟਰੈਕਟਰ ਟਰਾਲੀਆਂ ਤਿਆਰ ਰੱਖੋ, ਜੇਕਰ ਕੋਈ ਮੁਸੀਬਤ ਆਉਂਦੀ ਹੈ ਤਾਂ ਆਪਣੇ ਬਾਲ ਬੱਚੇ ਲੈ ਕੇ ਜਲਦੀ ਪਿੰਡ ਵਿੱਚੋਂ ਨਿਕਲ ਜਾਇਓ, ਕਿਉਂਕਿ ਬਹੁਤ ਵੱਡੀ ਮੁਸੀਬਤ ਆ ਰਹੀ ਹੈ ਇੱਕ ਤਰ੍ਹਾਂ ਦੀ। ਤੇ ਅੱਜ ਸਤਲੁਜ ਦੇ ਵਿੱਚ ਵੀ ਪਾਣੀ ਛੱਡਿਆ ਜਾ ਰਿਹਾ ਤੇ ਤੇ ਬਿਆਸ ਵਿੱਚ ਵੀ ਪਾਣੀ ਛੱਡਿਆ ਜਾ ਰਿਹਾ। ਇਹ ਵੀਡੀਓ ਸ਼ੇਅਰ ਕਰਕੇ ਲਹਿੰਦੇ ਪੰਜਾਬ ਤੱਕਰ ਵੀ ਪਹੁੰਚਾ ਦਿਓ, ਕਿਉਂਕਿ ਉਧਰ ਵੀ ਆਪਣੇ ਭਰਾ ਹੀ ਰਹਿੰਦੇ ਆ, ਉਹਨਾਂ ਨੂੰ ਨਹੀਂ ਪਤਾ ਵੀ ਪਿੱਛੋਂ ਪਾਣੀ ਕਿੰਨਾ ਆ ਰਿਹਾ। ਅੱਜ ਦੀ ਘੜੀ ਢਾਈ ਲੱਖ ਕਿਊਸਕ ਪਾਣੀ ਪਾਰ ਹੋਣਾ ਤੇ ਲਹਿੰਦੇ ਪੰਜਾਬ ਦਾ ਵੀ ਬਹੁਤ ਵੱਡਾ ਨੁਕਸਾਨ ਹੋਣਾ। ਪੰਜਾਬੀ ਭਰਾਵੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਗਰੁੱਪਾਂ ਵਿੱਚ ਲਹਿੰਦੇ ਪੰਜਾਬ ਤੱਕਰ ਵੀ ਪਹੁੰਚਾ ਦਿਓ, ਤੇ ਜਿਹੜੇ ਆਪਣੇ ਭਰਾ ਦਰਿਆਵਾਂ ਦੇ ਨਾਲ ਰਹਿੰਦੇ ਆ, ਇਹ ਵੀਡੀਓ ਉਹਨਾਂ ਦੇ ਵੀ ਹਰੇਕ ਦੇ ਘਰ ਵਿੱਚ ਜਾਣੀ ਚਾਹੀਦੀ ਆ, ਆਪਣੇ ਕਿਸੇ ਭਰਾ ਦਾ ਨੁਕਸਾਨ ਨਾ ਹੋ ਜੇ। ਇੰਨਾ ਕੁ ਜ਼ਿਆਦਾ ਪਿੱਛੋਂ ਪਾਣੀ ਆਉਣਾ ਹੈ ਅੱਜ ਦੀ ਘੜੀ ਵੀ ਬਹੁਤ ਸਾਰੇ ਇਲਾਕੇ ਡੁਬੋ ਦੇਣੇ ਆ ਤੇ ਬਹੁਤ ਸਾਰੇ ਬੰਨ ਟੁੱਟਣੇ ਆ। ਤਕੜੇ ਹੋ ਜਾਓ ਪੰਜਾਬੀਓ, ਮੁਸੀਬਤ ਬਹੁਤ ਭਾਰੀ ਆਉਣ ਵਾਲੀ ਹੈ। ਜਿੱਥੇ ਕਿ ਪਹਿਲਾਂ ਪਾਣੀ ਸੀਗਾ ਉੱਥੇ ਵੀ ਦੋ ਦੋ ਫੁੱਟ ਪਾਣੀ ਹੁਣੇ ਹੀ ਵੱਧ ਚੁੱਕਿਆ। ਤੇ ਮੈਂ ਸਾਰੇ ਭੈਣ ਭਰਾਵਾਂ ਨੂੰ ਅਪੀਲ ਕਰਨੀ ਚਾਹੁੰਦਾ, ਆਪਣੇ ਬਾਲ ਬੱਚੇ ਇਹਨਾਂ ਘਰਾਂ ਚੋਂ ਕੱਢ ਦਿਓ ਜਿਹੜੇ ਪਾਣੀ ਦੇ ਵਿੱਚ ਆਏ ਹੋਏ ਆ, ਕਿਉਂਕਿ ਘਰਾਂ ਦਾ ਨਹੀਂ ਪਤਾ ਹੁੰਦਾ ਕਿਹੜੇ ਵੇਲੇ ਘਰ ਬਹਿ ਜੇ ਜਾਂ ਘਰ ਡਿੱਗ ਪਏ। ਤੁਸੀਂ ਆਪਦੇ ਬਾਲ ਬੱਚਿਆਂ ਦੀ ਕਿਉਂ ਜ਼ਿੰਦਗੀ ਮੁਸੀਬਤ ਦੇ ਵਿੱਚ ਪਾਈ ਹੋਈ ਹੈ? ਰਿਸ਼ਤੇਦਾਰੀਆਂ 'ਚ ਭੇਜ ਦਿਓ ਜਵਾਕਾਂ ਨੂੰ। ਮੈਂ ਬਹੁਤ ਸਾਰੀਆਂ ਵੀਡੀਓ ਮੇਰੇ ਕੋਲੇ ਆ ਰਹੀਆਂ ਤੁਹਾਡੀਆਂ। ਮੇਰੇ ਸੱਟ ਲੱਗਣੇ ਕਰਕੇ ਮੈਨੂੰ ਘਰੇ ਜਾਣਾ ਪੈ ਗਿਆ। ਮੇਰੀ ਟੀਮ ਹਜੇ ਵੀ ਕੰਮ ਕਰ ਰਹੀ ਹੈ, ਪਰ ਉਹਨਾਂ ਨੇ ਇੱਕ ਸਪੈਸ਼ਲ ਬੇਨਤੀ ਕੀਤੀ ਹੈ ਵੀ ਇਹਨਾਂ ਭਰਾਵਾਂ ਨੂੰ ਸਪੈਸ਼ਲ ਬੋਲਦੇ ਵੀ ਆਪਣੇ ਬਾਲ ਬੱਚੇ ਬਾਹਰ ਕੱਢ ਲਓ ਭਰਾਵੋ, ਰਿਸ਼ਤੇਦਾਰੀਆਂ 'ਚ ਤੋਰ ਦਿਓ, ਪਿੱਛੋਂ ਬਹੁਤ ਭਾਰੀ ਮੁਸੀਬਤ ਆ ਰਹੀ ਹੈ ਤੇ ਇਹ ਮੁਸੀਬਤ ਦਾ ਸਾਹਮਣਾ ਕਰਨਾ ਪੈਣਾ ਹੈ ਆਪਾਂ ਨੂੰ। ਪੰਜਾਬੀਓ, ਡਟ ਕੇ ਖੜੇ ਹੋ ਜਾਓ, ਆਪਣੇ ਭਰਾਵਾਂ ਨਾਲ ਸਾਥ ਜ਼ਰੂਰ ਦਿਓ ਇਹਨਾਂ ਦਾ, ਇਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਣਾ। ਥੋੜੇ ਤੋਂ ਥੋੜਾ ਫੰਡ ਜ਼ਰੂਰ ਭੇਜੋ ਭਰਾਵੋ ਹੜ੍ਹਾਂ ਵਾਲੀ ਥਾਂ ਤੇ। ਜੇਕਰ ਤੁਸੀਂ ਆਪ ਨਹੀਂ ਜਾ ਸਕਦੇ ਤਾਂ ਉੱਥੇ ਬਹੁਤ ਸਾਰੀਆਂ ਸੰਸਥਾ ਕੰਮ ਕਰ ਰਹੀਆਂ, ਉਹਨਾਂ ਦੇ ਥਰੂ ਭੇਜ ਦਿਓ। ਤੇ ਪੰਜਾਬੀਓ, ਆਪਣੇ ਥੋੜੇ ਜਿਹੇ ਪੰਜਾਬ ਦੇ ਹਿੱਸੇ ਤੇ ਮੁਸੀਬਤ ਆਈ ਹੈ ਤੇ ਜੇ ਸਾਰਾ ਪੰਜਾਬ ਡਟ ਕੇ ਖੜ ਜੇ ਤਾਂ ਆਪਣੇ ਵਾਸਤੇ ਕੋਈ ਬਾਹਲੀ ਵੱਡੀ ਮੁਸੀਬਤ ਨਹੀਂ ਇਹ। ਤੁਸੀਂ ਸਾਰੇ ਭਰਾ ਸਾਥ ਜ਼ਰੂਰ ਦਿਓ। ਤੇ ਇੱਕ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਜਿਹੜੇ ਭੈਣ ਭਰਾ ਮਦਦ ਲੈ ਕੇ ਆਉਂਦੇ ਆ, ਉਹ ਖਾਲੀ ਗੱਟੇ ਪਿੰਡ ਵਿੱਚੋਂ ਇਕੱਠੇ ਕਰਕੇ ਜ਼ਰੂਰ ਲੈ ਜਾ ਕਰੋ, ਕਿਉਂਕਿ ਖਾਲੀ ਗੱਟਿਆਂ ਦੀ ਬਹੁਤ ਜ਼ਿਆਦਾ ਲੋੜ ਹੈ ਭਰਾਵੋ। ਆਪਣੇ ਘਰਾਂ ਦੇ ਵਿੱਚ ਵੀ ਚੂਹੇ ਟੁੱਕੀ ਜਾਂਦੇ ਆ ਖਾਲੀ ਗੱਟਿਆਂ ਨੂੰ, ਤੇ ਸਾਰੇ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਕਰ ਦਿਓ ਵੀ ਖਾਲੀ ਗੱਟੇ ਗੁਰੂ ਘਰਾਂ ਦੇ ਵਿੱਚ ਇਕੱਠੇ ਕਰ ਲਓ ਤੇ ਆਪਾਂ ਹੜ੍ਹ ਪੀੜਤਾਂ ਵਾਸਤੇ ਭੇਜਣੇ ਆ ਵੱਧ ਤੋਂ।